मैं रामकृष्ण महंत कृष्णमंद दारीवाल मैं एसएसपी डीएसपी एसएचओ एच ओ और स्पेशल ब्रांच, ब्रांच में सभी का हार्दिक तय दिल से बहुत बहुत धन्यवाद करता हूँ मैं अपने संत समाज की तरफ से सभी को आशीर्वाद देता हूँ तय दिल से शुक्रिया करता हूँ उन्होंने बहुत मेहनत करके 24 घंटे के अंदर इस मसले को हल कर दिया और सभी की इज्जत को बरकरार रखा नहीं तो संत समाज में और भक्तों में बहुत ऐसा मैसेज चला गया था सभी रो रहे थे मेरे साथ कि ये क्या हो गया हमारे हिंदू समाज को परंतु मैं एसएसपी का और सारी टीम का बहुत बहुत अपने मेरे पास शब्द नहीं है वो उन शब्दों से सही उनको तय दिल से शुक्रिया अदा करता जैसे सामने लाके चोरी हुई थी तो करीब करीब मेरे बताया कि वो सब बरामद कर लिए हैं थोड़े से पैसे उसने खर्च कर लिए थे बाकी मेरे को ये ज्ञात हुआ कि वो पैसे बरामद कर लिए गए हैं ਅਜੀ ਆ ਜਿਹੜੀ ਵਾਰਦਾਤ ਹੈ ਆ ਜਿਹੜੀ 24 ਤਰੀਕ ਦੀ ਜਿਹੜੀ ਵਾਰਦਾਤ ਹੈਗੀ ਦੁਪਹਿਰ ਦਾ ਟਾਈਮ ਸੀ ਕ੍ਰਿਸ਼ਨਾ ਮੰਦਿਰ ਜਿਹੜਾ ਧਾਰੀਵਾਲ ਹੈਗਾ ਉਥੇ ਜਿਹੜੇ ਉਹਨਾਂ ਦੇ ਜਿਹੜੇ ਪੁਜਾਰੀ ਸਾਹਿਬ ਹੈਗੇ ਉਹਨਾਂ ਦੀ ਜਿਹੜੀ ਅਲਮਾਰੀ ਚੋਂ ਲਗਭਗ 19 ਲੱਖ ਰੁਪਏ ਜਿਹੜਾ ਹੈਗਾ ਉਹ ਸੂਚਨਾ ਮਿਲੀ ਸੀਗੀ ਕਿ ਲਗਭਗ 19 ਲੱਖ ਰੁਪਏ ਚੋਰੀ ਹੋਇਆ ਐਂਡ ਉਥੇ ਕੜੀ ਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਸਪੈਸ਼ਲ ਬਾਂਚ ਐਸ਼ਐਚਓ ਜਿਹੜੇ ਢਾੜੀਵਾਲ ਹੈ ਐਂਡ ਡੀਐਸਪੀ ਢਾੜੀਵਾਲ ਹੈ ਉਹਨਾਂ ਨੇ ਮੌਕੇ ਤੇ ਵਿਜ਼ਿਟ ਕੀਤਾ ਹੈਗਾ ਸਾਡੇ ਐਸਪੀ ਇੱਕ ਇਨਵੈਸਟੀਗੇਸ਼ਨ ਮੌਕੇ ਤੇ ਗਏ ਹੈਗੇ ਉਹਨਾਂ ਨੇ ਪੂਰਾ ਨਕਸ਼ਾ ਮੌਕਾ ਦੇਖਾ ਇਸ ਤੋਂ ਇਲਾਵਾ ਜਿਹੜੇ ਸਾਰੇ ਐਂਗਲਸ ਚ ਚੈੱਕ ਕੀਤੇ ਉਸ ਤੋਂ ਬਾਅਦ ਸਾਡੀ ਵੱਖ-ਵੱਖ ਟੀਮਾਂ ਸਾਡੇ ਡੀਐਸਪੀ ਢਾੜੀਵਾਲ ਦੇ ਨਿਰਦੇਸ਼ਨ ਹੇਠ ਇਹਦੇ ਚ ਕੰਮ ਕਰਦੀ ਗਈਆਂ ਐਂਡ ਅਸੀਂ ਜਿਹੜਾ ਹੈਗਾ ਕੱਲ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਸਾਡਾ ਜਿਹੜਾ ਮੁਕੱਦਮਾ ਅਸੀਂ 24 ਅਵਰ ਫੇਸ ਕਰ ਲਿਆ ਹੈਗਾ ਇਹਦੇ ਚ ਲਗਭਗ 1785 ਲੱਖ ਜਿਹੜਾ ਹੈਗਾ ਅਸੀਂ ਰਿਕਵਰ ਕਰ ਲਿਆ ਹੈਗਾ ਇਹਦੇ ਚ ਅਸੀਂ ਜਿਹੜਾ ਅਕਿਊਜ਼ਡ ਹੈ ਉਹ ਵੀ ਅरेस्ट ਕਰ ਲਿਆ ਹੈਗਾ ਉਹਦਾ ਨਾਮ 우ਜੀਤ ਹੈਗਾ ਉਦੀ ਉਮਰ ਲਗਭਗ 30 ਸਾਲ ਲਗੀ ਜਿਹੜਾ ਲੁਧਿਆਣਾ ਮੋਲਾ ਜਿਹੜਾ ਤਾਰੀਵਾਲ ਦਾ ਰਹਿਣ ਵਾਲਾ ਹੈ ਐਂਡ ਇਹਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਵੀ ਕ੍ਰਿਮਿਨਲ ਬੈਕਗ੍ਰਾਉਂਡ ਹੈਗਾ ਇਹਦੇ ਚ ਪਹਿਲਾਂ 3-5 ਦਰਦ ਨੇ ਉਹ ਸਿਟੀ ਦੇ ਵਿੱਚ ਦਰਜ ਹੈਗਾ ਇੱਕ ਧਾਰੀਵਾਲ ਦੇ ਵਿੱਚ ਦਰਜ ਹੈਗਾ ਜਿਹੜੇ ਜਿਹੜਾ ਪ੍ਰੀਵियस ਕ੍ਰਿਮੀਨਲ ਰਿਕਾਰਡ ਹੈਗਾ ਇਹਦਾ ਹੈਗਾ ਇਹਨੂੰ ਹਲੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਐਂਡ ਬਾਕੀ ਤਫਤੀਸ਼ ਦੇ ਵਿੱਚ ਅਸੀਂ ਇਹਦੇ ਸਾਰੇ ਐਂਗਲ ਅਸੀਂ ਚੈੱਕ ਕਰਦੇ ਆਂ ਦੇਖੋ ਜੀ ਇਹਦੇ ਚ ਸਾਡੀ ਟੀਮਾਂ ਨੇ ਕਾਫੀ ਮਿਹਨਤ ਕੀਆ ਇਹਦੇ ਚ ਟੈਕਨੀਕਲ ਟੈਕਨੀਕਲੀ ਵੀ ਔਰ ਹਿਊਮਨ ਇੰਟੈਲੀਜੈਂਸ ਦਾ ਵੀ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਕੰਬੀਨੇਸ਼ਨ ਕਰਕੇ ਜਿਹੜਾ ਹੈਗਾ ਇਹਦੇ ਚ ਜਿਹੜੀ ਹੈਗੀ ਸਾਨੂੰ ਪਤਾ ਲੱਗਾ ਹੈ ਅਕੋਰਡਿੰਗਲੀ ਅਸੀਂ ਜਿਹੜਾ ਹੈਗਾ ਇਹਨੂੰ ਚੈੱਕ ਕਰ ਲਿਆ ਸਾਰੇ ਪੈਸੇ ਰਿਕਵਰ ਕੀਤੇ ਜਿਹੜੇ ਆਲਮੋਸਟ ਸਾਰੇ ਪੈਸੇ ਰਿਕਵਰ ਹੋ ਗਏ ਹੈਗੇ ਬਾਕੀ ਅਸੀਂ ਪੁੱਛਗਿੱਛ ਕਰਕੇ ਜਿਹੜਾ ਹੈਗਾ ਇਹਨੂੰ ਜਿਹੜਾ ਇੱਕਦਮ ਜਿਹੜਾ ਇਹਨੂੰ ਤਫਤੀਸ਼ ਜਿਹੜੀ ਹੈਗੀ ਉਹ ਮੁਕੰਮਲ ਕਰਾਂਗੇ ਸਰ ਇਹ ਚੋਰੀ ਦਾ ਟ੍ਰੇਸ ਕਰਤਾ ਸੀ ਪਹਿਲਾਂ ਤਾਂ ਰਣਜਾ ਰੈਕਿੰਗ ਕਰਦਾ ਸੀ ਕਿੱਦਾਂ ਚੋਰੀ ਨੂੰ ਅੰਜਾਮ ਦਿੰਦਾ ਸੀ ਦੇਖੋ ਆ ساری ਚੀਜ਼ਾਂ ਕਿਉਂਕਿ ਹਲੇ ਅਕਿਊਜ਼ ਫੜਿਆ ਗਿਆ ਹੈਗਾ ਉਹਦੀ ਕਸਟੋਰੀਅਲ ਇੰਟਰੋਗੇਸ਼ਨ ਅਸੀਂ ਕਰਨੀ ਹੈਗੀ ਅਸੀਂ ਉਹਨਾਂ ਨੂੰ ਰਮਾਂਡ ਤੇ ਲੈ ਕੇ ਅਸੀਂ ਜਿਹੜਾ ਫਰਦਰ ਹੈਗਾ ਇਹਦੇ ਸਾਰੇ ਐਂਗਲ ਜਿੰਨੇ ਵੀ ਐਂਗਲ ਹੈਗੇ ਅਸੀਂ ਸਾਵੇ ਇਹਨਾਂ ਨੂੰ ਚੈੱਕ ਕਰਾਂਗੇ ਕਿ ਕਿ ਇਹਨਾਂ ਨੂੰ ਇਨਫਾਰਮੇਸ਼ਨ ਕਿੱਦਾ ਮਿਲੀ ਹੈ ਵਾਟਐਵਰ ਜਿਹੜਾ ਜਿਹੜਾ ਵੀ ਸਾਡੇ ਸਵਾਲ ਹੈਗੇ ਉਹ ਅਸੀਂ ਜਿਹੜਾ ਹੈਗਾ ਡੂਇੰਗ ਇਨਵੈਸਟੀਗੇਸ਼ਨ ਇਹਨਾਂ ਨੂੰ ਚੈੱਕ ਕਰਾਂਗੇ ਜਿੱਥੇ ਜੀ ਦੱਸੋ ਕੀ ਮੋਰਟਿੰਗ ਪਹਿਲੀ ਚੋਰੀ ਕਰਨ ਜਿਹੀ ਅਸੀਂ ਉੱਥੇ ਕਿ ਜਿਆਦਾ ਇਹ ਕੋਰਪਸ ਸਾਰਾ ਇਹ ਸਬਜੈਕਟ ਇਨਵੈਸਟੀਗੇਸ਼ਨ ਦਾ ਹੈ ਜੀ ਉਹ ਅਸੀਂ ਜਦੋਂ ਅਸੀਂ ਅਕਿਊਜ਼ ਨੂੰ ਰਿਮਾਂਡ ਤੇ ਅਸੀਂ ਲੈਣਾ ਹੈਗਾ ਨਾ ਰਿਮਾਂਡ ਤੇ ਅਸੀਂ ਇਹਨਾਂ ਸਾਰੇ ਸਵਾਲਾਂ ਦਾ ਜਿਹੜੇ ਜਿਹੜੇ ਵੀ ਸਵਾਲ ਜਿਹੜੇ ਹੈਗੇ ਇਹਨਾਂ ਦਾ ਮੋਟਿਵ ਕੀ ਸੀ ਇੰਟੈਂਸ਼ਨ ਕੀ ਸੀ ਇਹਨਾਂ ਦਾ ਕੋਈ ਉਹ ਕੋਈ 파ਟਨਰ ਤੋਂ ਨਹੀਂ ਹੈ ਜਾਂ ਕਿਸੇ ਨੇ ਰੱਖੀ ਕੀਤੀ ਹੈ ਇਹ ਸਾਰੇ ਸਬਜੈਕਟ ਉਹ ਜਿਹੜੇ ਟੌਪਿਕ ਹੈ ਇਸ਼ੂਜ਼ ਹੈ ਉਹ ਅਸੀਂ ਇਨਟੈਰੋਗੇਸ਼ਨ ਚ ਅਸੀਂ ਡਿਸਕਸ ਕਰਾਂਗੇ ਦੇਖੋ ਆ ਜਿਹੜੇ ਹੈਗੇ ਪੁਜਾਰੀ ਸਾਹਿਬ ਦਾ ਜਿਹੜਾ ਕਹਿਣਾ ਹੈਗਾ ਕਿ ਇਹਨਾਂ ਨੇ ਕੋਈ ਆ ਪ੍ਰਾਪਰਟੀ ਜਿਹੜੀ ਹੈਗੀ ਵੇਚੀ ਸੀਗੀ ਉਹਨਾਂ ਦੇ ਪੈਸੇ ਹੈਗੇ ਬਾਕੀ ਇਹਨਾਂ ਦੇ ਜਿਹੜਾ ਹੈ ਉਹ ਵੀ ਅਸੀਂ ਚੱਕ